ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਬਣਾਉਣ ਲੱਗੇ ਹਾਂ ਸ਼ਿਮਲਾ ਮਿਰਚਾਂ ਭਰਮੀਆਂ, ਤੇ ਮੈਂ ਤੁਹਾਨੂੰ ਮੇਜਰਮੈਂਟ ਦੱਸਦੀ ਹਾਂ। ਚਾਰ ਆਪਾਂ ਮਿਰਚਾਂ ਲਈਆਂ ਨੇ ਤੇ ਚਾਰ ਆਪਾਂ ਆਲੂ ਉਬਾਲ ਕੇ ਕੱਟ ਲਏ ਨੇ ਛੋਟੇ ਛੋਟੇ ਕਰਕੇ। ਤੇ ਇਹ ਆਪਾਂ ਕੀ ਉਹਨੂੰ ਕਹਿੰਦੇ ਆ, ਵਿੱਚ ਤੜਕਾ ਪਹਿਲਾਂ ਲਾਵਾਂਗੇ ਆਲੂਆਂ ਨੂੰ, ਆਲੂਆਂ ਨੂੰ ਭਰਨ ਤੋਂ ਪਹਿਲਾਂ ਤੜਕਾ ਲਾਵਾਂਗੇ। ਤੇ ਇਹ ਮੈਂ ਤੁਹਾਨੂੰ ਦੱਸਦੀ ਹਾਂ ਵੀ ਇਹਦੇ ਵਿੱਚ ਆਪਾਂ ਆਲੂ ਚਾਰ ਪਾ ਲਏ ਨੇ ਤੇ ਲਸਣ ਮੈਂ ਪਾ ਲਿਆ ਥੋੜ੍ਹਾ ਜਿਹਾ, ਵਿੱਚ ਅਦਰਕ ਕੱਟ ਲਿਆ ਤੇ ਇੱਕ ਮੈਂ ਕੱਟ ਲਿਆ ਪਿਆਜ਼, ਜਿਹੜਾ ਮੈਂ ਇਹਦੇ ਵਿੱਚ ਰਲਾਉਂਗੀ ਮਸਾਲੇ ਦੇ। ਤੇ ਉਸ ਤੋਂ ਬਾਅਦ ਫਿਰ ਆਪਾਂ ਤੇਲ 'ਚ ਫਰਾਈ ਕਰਾਂਗੇ। ਇਹਨਾਂ ਨੂੰ ਆਪਾਂ ਇਸ ਤਰ੍ਹਾਂ ਕਰਕੇ ਕੱਟ ਲੈਣਾ। ਹਾਂਜੀ, ਆਹ ਦੇਖੋ, ਆਪਾਂ ਇਸ ਤਰ੍ਹਾਂ ਕਰਕੇ ਇਹਨਾਂ ਨੂੰ ਵਿਚਾਲਿਓਂ ਕੱਟ ਲੈਣਾ, ਮਿਰਚਾਂ ਨੂੰ ਵਿਚਾਲਿਓਂ ਕੱਟ ਕੇ ਜਿਹੜਾ ਆਪਣਾ ਆਹ ਭਾਗ ਆ ਵਿਚਲਾ, ਇਹ ਆਪਾਂ ਕੱਢ ਦੇਣਾ। ਇਹ ਭਾਗ ਆਪਾਂ ਕੱਢ ਦੇਣਾ ਵਿਚਲਾ ਵਿਚਲਾ। ਤੇ ਇਸ ਤਰ੍ਹਾਂ ਆਪਾਂ ਕੱਢ ਕੇ ਰੱਖ ਲੈਣੇ ਆ ਇਹ। ਹਾਂਜੀ, ਇਸ ਤਰ੍ਹਾਂ ਕਰਕੇ ਆਪਾਂ ਇਹਨਾਂ ਨੂੰ ਕੱਟ ਕੇ ਇਹਨਾਂ ਨੂੰ ਆਹ ਜਿਹੜੇ ਵਿੱਚ ਬੀਜ ਸੀ ਇਹ ਕੱਢਤੇ ਨੇ। ਤੇ ਹੁਣ ਆਪਾਂ ਬਣਾਉਣ ਲੱਗੇ ਹਾਂ ਤੜਕਾ। ਆਪਾਂ ਪਹਿਲਾਂ ਤੇਲ ਪਾ ਲੈਂਦੇ ਹਾਂ। ਤੇਲ ਥੋੜ੍ਹਾ ਜਿਹਾ ਗਰਮ ਹੈ, ਇਹਨੂੰ ਪਹਿਲਾਂ ਪਿਆਜ਼ ਇਹਨਾਂ ਨੂੰ ਪਾ ਦਾਂਗੇ। ਤੇ ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਪਾ ਦਿੰਦੇ ਹਾਂ ਜੀਰਾ, ਕਿਉਂਕਿ ਤੇਲ ਗਰਮ ਸੀਗਾ, ਇਸ ਕਰਕੇ ਮੈਂ ਪਹਿਲਾਂ ਪਿਆਜ਼ ਪਾਏ ਨੇ। ਬਾਕੀ ਆਪਾਂ ਮਸਾਲੇ ਬਾਅਦ ਚ ਆਲੂ ਪਾਇਆ ਜਦੋਂ ਪਾਉਂਦੇ ਹਾਂ। ਪਹਿਲਾਂ ਇਹਨਾਂ ਨੂੰ ਆਪਾਂ ਭੁੰਨ ਲਾਂਗੇ, ਬਰਾਊਨ ਕਰ ਲਾਂਗੇ। ਪਿਆਜ਼ ਆਪਣੇ ਬਰਾਊਨ ਹੋ ਗਏ ਨੇ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਦੇਗੀ ਮਿਰਚ। ਇੱਕ ਚਮਚਾ ਆਪਾਂ, ਅੱਧਾ ਕੁ ਚਮਚਾ ਪਾਵਾਂਗੇ ਆਪਾਂ ਇਹਦੇ ਵਿੱਚ ਹਲਦੀ, ਇੱਕ ਪਾਵਾਂਗੇ ਆਪਾਂ ਮੋਟੀ ਲਾਲ ਮਿਰਚ।
ਦੋ ਚਮਚੇ ਆਪਾਂ ਇਹ 'ਚ ਪਾਵਾਂਗੇ ਲੂਣ ਦੇ, ਬਾਕੀ ਫਿਰ ਸਵਾਦ ਅਨੁਸਾਰ ਸਿੰਪਲ। ਗਰਮ ਮਸਾਲਾ, ਜੀਰਾ ਪਾਊਡਰ। ਹਾਂਜੀ, ਹੁਣ ਆਪਾਂ ਇਹਦੇ ਵਿੱਚ ਪਾ ਦਿੰਦੇ ਹਾਂ ਆਲੂ। ਆਲੂਆਂ ਨੂੰ ਆਪਾਂ ਸੇਕ ਲਵਾ ਲੈਣਾ, ਉਬਾਲੇ ਹੋਏ ਹੈਗੇ ਆ। ਜ਼ਿਆਦਾ ਨਹੀਂ ਆਪਾਂ ਇਹਨਾਂ ਨੂੰ ਮੈਸ਼ ਕਰਨਾ ਹੈਗਾ, ਥੋੜ੍ਹੇ ਥੋੜ੍ਹੇ ਆਪਾਂ ਬਸ ਇਹਨਾਂ ਨੂੰ ਸੇਕ ਲੱਗੀ ਜਾਊਗਾ, ਥੋੜ੍ਹੇ ਜਿਹਾ ਮੈਸ਼ ਕਰ ਲਾਂਗੇ। ਹਾਂਜੀ, ਆਲੂ ਆਪਾਂ ਕਰ ਲਏ ਨੇ ਵਿੱਚ ਮੈਸ਼ ਤੇ ਮਸਾਲੇ ਵਿੱਚ ਪਾ ਲਏ ਨੇ, ਤੇ ਹੁਣ ਆਪਾਂ ਇਹਨਾਂ ਨੂੰ ਵਿੱਚ ਕੱਢ ਲਾਂਗੇ। ਹਾਂਜੀ, ਹੁਣ ਆਪਾਂ ਇਹਨਾਂ ਨੂੰ ਭਰਾਂਗੇ ਇਹਨਾਂ ਦੇ ਵਿੱਚ। ਇਸ ਤਰ੍ਹਾਂ ਆਪਾਂ ਭਰ ਲੈਣੀਆਂ ਨੇ, ਚੰਗੀ ਤਰ੍ਹਾਂ ਭਰ ਲਾਂਗੇ ਦੱਬ ਕੇ ਇਹਨਾਂ ਨੂੰ। ਹਾਂਜੀ, ਇਸ ਤਰ੍ਹਾਂ ਆਪਾਂ ਭਰ ਲਈਆਂ ਨੇ ਇਹ। ਤੇ ਆਪਾਂ ਥੋੜ੍ਹਾ ਜਿਹਾ ਬੇਸਣ ਲਿਆ, ਬੇਸਣ ਦੇ ਵਿੱਚ ਮੈਂ ਥੋੜ੍ਹਾ ਜਿਹਾ ਨਮਕ ਪਾਇਆ ਵਾ, ਨਮਕ ਥੋੜ੍ਹੀ ਜਿਹੀ ਮਿਰਚ ਪਾ ਲਈ ਹੈ। ਇਹਨੂੰ ਆਪਾਂ ਇਸ ਤਰ੍ਹਾਂ ਖਣਾ ਲੈਣਾ। ਇਸ ਤਰ੍ਹਾਂ ਖਣਾ ਕੇ ਤੇ ਜਿਹੜੇ ਆਪਣੇ ਇੱਧਰਲਾ ਪਾਸਾ ਆਲੂਆਂ ਵਾਲਾ ਪਾਸਾ ਨਾ, ਇਹਨੂੰ ਆਪਾਂ ਇਸ ਤਰ੍ਹਾਂ ਕਰਕੇ ਕਰ ਲੈਣਾ। ਸਾਰੀਆਂ ਨੂੰ ਬੇਸਣ ਲਾ ਲਿਆ ਤੇ ਹੁਣ ਆਪਾਂ ਇਹਨਾਂ ਨੂੰ ਤਲਦੇ ਹਾਂ। ਆਪਾਂ ਇਹਨਾਂ ਨੂੰ ਇਸ ਤਰ੍ਹਾਂ ਤਲਾਂਗੇ। ਇੰਨੀਆਂ ਕੁ ਆਪਾਂ ਬਾਅਦ 'ਚ ਤਲ ਲਾਂਗੇ, ਕਿਉਂਕਿ ਇਹਨਾਂ ਨੂੰ ਜਗ੍ਹਾ ਹਿੱਲਣ ਵਾਸਤੇ ਰਹਿ ਜੂਗੀ।
ਇਸ ਤਰ੍ਹਾਂ ਆਪਾਂ ਬਸ ਇਹਨਾਂ ਨੂੰ ਪਲਟਾ ਦਵਾਈ ਜਾਣਾ। ਇਹਨੂੰ ਆਪਾਂ ਐਂ ਚੱਕ ਲੈਣਾ। ਭਰ ਕੇ ਤਲ ਲਈਆਂ, ਉਹਨਾਂ ਵਾਸਤੇ ਆਪਾਂ ਗ੍ਰੇਵੀ ਬਣਾਉਣੀ ਆ ਥੋੜ੍ਹੀ ਜਿਹੀ। ਹਾਂਜੀ, ਆਪਾਂ ਜੀਰਾ ਪਾਤਾ ਵਾ ਸਾਬਤ, ਜੀਰਾ ਬਰਾਊਨ ਹੁੰਦਾ ਵਾ ਤੇ ਆਪਾਂ ਫਿਰ ਇਹਦੇ ਵਿੱਚ ਪਾਉਂਦੇ ਹਾਂ ਤੜਕਾ। ਬਰਾਊਨ ਹੋ ਗਿਆ ਤੇ ਆਪਾਂ ਇਹਦੇ ਵਿੱਚ ਪਾ ਦਿੰਦੇ ਹਾਂ ਤੜਕਾ। ਤੇ ਇੱਕ ਆਪਾਂ ਟਮਾਟਰ ਕੱਟ ਲੈਂਦੇ ਹਾਂ ਛੋਟਾ ਛੋਟਾ। ਪਿਆਜ਼ ਆਪਣੇ ਬਰਾਊਨ ਹੋ ਗਏ ਨੇ, ਵਿੱਚ ਲਸਣ, ਤੇ ਹੁਣ ਆਪਾਂ ਇਹਦੇ ਵਿੱਚ ਪਾ ਦਿੰਦੇ ਹਾਂ ਟਮਾਟਰ। ਟਮਾਟਰਾਂ ਦੇ ਨਾਲ ਹੀ ਆਪਾਂ ਥੋੜ੍ਹਾ ਜਿਹਾ ਨਮਕ ਪਾ ਦੇਣਾ। ਇੰਨੀ ਕੁ ਪਾ ਦਿੰਦੇ ਆਪਾਂ ਹਰੀ ਮਿਰਚ ਇਹਦੇ 'ਚ।
ਇੱਕ ਪਾ ਦਿੰਦੇ ਹਾਂ ਆਪਾਂ ਵਿੱਚ ਇਹਦੇ ਵਿੱਚ ਦੇਗੀ ਮਿਰਚ, ਥੋੜ੍ਹਾ ਜਿਹਾ ਜੀਰਾ ਪਾਊਡਰ, ਥੋੜ੍ਹੀ ਜਿਹੀ ਦੂਜੀ ਮਿਰਚ ਪਾ ਦਿੰਦੇ ਹਾਂ, ਗਰਮ ਮਸਾਲਾ, ਕਸਤੂਰੀ ਮੇਥੀ। ਹਾਂਜੀ, ਹੁਣ ਆਪਣੀ ਗ੍ਰੇਵੀ ਬਣ ਗਈ ਆ। ਹੁਣ ਆਪਾਂ ਇਹਨਾਂ ਮਿਰਚਾਂ ਨੂੰ ਵਿੱਚ ਪਾ ਦਾਂਗੇ। ਹਾਂਜੀ, ਜੇ ਤੁਹਾਨੂੰ ਮੇਰੀ ਰੈਸਪੀ ਚੰਗੀ ਲੱਗੀ ਤਾਂ ਮੈਨੂੰ ਤੁਸੀਂ ਸਬਸਕ੍ਰਾਈਬ ਕਰਿਓ ਤੇ ਮੈਨੂੰ ਲਾਈਕ ਕਰਿਓ। Thank you ਜੀ।